ਹਰ ਪਾਸੇ ਦੇਖਣ ਨੂੰ ਮਿਲ ਰਹੀ ਆ। ਕਿਸਾਨ ਲਗਾਤਾਰ ਵੱਖੋ ਵੱਖਰੇ ਪ੍ਰੋਗਰਾਮ ਦੇ ਰਹੇ ਨੇ ਤੇ ਮਾਮਲਾ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ ਪਹੁੰਚ ਚੁੱਕਿਆ ਸੀ। ਸੁਪਰੀਮ ਕੋਰਟ ਦੇ ਵੱਲੋਂ ਇੱਕ ਕਮੇਟੀ ਬਣਾ ਦਿੱਤੀ ਗਈ ਸੀ। ਕਮੇਟੀ ਦੇ ਨਾਲ ਕਿਸਾਨਾਂ ਨੇ ਗੱਲਬਾਤ ਕਰਨ ਤੋਂ ਕੋਰੀ ਨਾ ਕਰ ਦਿੱਤੀ ਸੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਕਿ ਕੋਈ ਨਹੀਂ, ਤੁਸੀਂ ਕਮੇਟੀ ਦੇ ਨਾਲ ਗੱਲਬਾਤ ਨਹੀਂ ਕਰਨੀ ਤਾਂ ਤੁਸੀਂ ਸਿੱਧਾ ਸੁਪਰੀਮ ਕੋਰਟ ਆਓ, ਤੁਹਾਡੀ ਹਰ ਗੱਲ ਸੁਣੀ ਜਾਵੇਗੀ। ਤਾਂ ਇਸ ਤੋਂ ਬਾਅਦ ਵੀ ਕਿਸਾਨ ਜਿਹੜੇ ਨੇ ਉਹ ਸੋਚ ਵਿਚਾਰ ਕਰ ਰਹੇ ਨੇ। ਹਲੇ ਤੱਕ ਸੁਪਰੀਮ ਕੋਰਟ ਦੇ ਇਸ ਬਿਆਨ ਤੋਂ ਬਾਅਦ ਕਿਸਾਨਾਂ ਦਾ ਸਿਰਫ ਇਹੀ ਬਿਆਨ ਆਇਆ ਕਿ ਅਸੀਂ ਤਾਂ ਸਿਰਫ ਸਰਕਾਰ ਦੇ ਨਾਲ ਗੱਲਬਾਤ ਕਰਾਂਗੇ, ਬਾਕੀ ਅਸੀਂ ਦੋਵੇਂ ਫੋਰਮ ਜਿਹੜੀ ਆ ਬੈਠ ਕੇ ਇਸ ਗੱਲਬਾਤ ਦੀ ਵਿਚਾਰ ਚਰਚਾ ਕਰ ਰਹੇ ਹਾਂ। ਪਰ ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਕੀ ਕੀ ਗੱਲਾਂ ਰੱਖੀਆਂ ਗਈਆਂ, ਸੁਪਰੀਮ ਕੋਰਟ ਨੇ ਕੀ ਕੁਝ ਕਿਹਾ, ਜੋ ਵਕੀਲ ਹੈ ਵਕੀਲ ਦੇ ਵੱਲੋਂ ਅਹਿਮ ਤੇ ਵੱਡੇ ਖੁਲਾਸੇ ਕਰ ਦਿੱਤੇ ਨੇ। ਕਿਹੜੇ ਖੁਲਾਸੇ ਹੋਏ ਨੇ, ਕੀ ਆਖਰ ਕਿਸਾਨਾਂ ਨੂੰ ਕਿਹਾ ਗਿਆ, ਕੀ ਦਲੀਲਾਂ ਜਿਹੜੀਆਂ ਸੁਪਰੀਮ ਕੋਰਟ ਦੇ ਵਿੱਚ ਰੱਖੀਆਂ ਗਈਆਂ, ਸੁਪਰੀਮ ਕੋਰਟ ਦੇ ਵੱਲੋਂ ਕੀ ਹੁਕਮ ਸੁਣਾਇਆ ਗਿਆ ਸੀ, ਤੁਹਾਨੂੰ ਵਕੀਲ।
ਹਾਂਜੀ, ਅੱਜ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਸਾਡਾ ਕਿਸਾਨਾਂ ਦਾ ਪੀ I L ਜੋ ਉੱਥੇ ਐਸ ਐਲ ਪੀ ਦੇ ਫਾਰਮ 'ਚ ਗਈ ਹੋਈ ਹੈ, ਉਹਦੀ ਹੀਅਰਿੰਗ ਸੀਗੀ ਅਤੇ ਸੁਪਰੀਮ ਕੋਰਟ ਨੇ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਬੜੀ ਚਿੰਤਾ ਜਤਾਈ ਅਤੇ ਡੀ ਜੀ ਪੀ ਨੂੰ, ਐਡਵੋਕੇਟ ਜਨਰਲ ਨੂੰ ਕਿਹਾ ਕਿ ਤੁਸੀਂ ਡੀ ਜੀ ਪੀ ਨੂੰ ਕਹੋ ਕਿ ਇਹਨਾਂ ਨੂੰ ਜਿਹੜਾ ਐਡੀਕੁਏਟ ਟਰੀਟਮੈਂਟ ਹੈ ਉਹ ਛੇਤੀ ਤੋਂ ਛੇਤੀ ਪ੍ਰੋਵਾਈਡ ਕੀਤਾ ਜਾਵੇ, ਤਾਂ ਕਿ ਜਿਹੜੇ ਵਿੰਗ ਨੂੰ ਇਹ ਜਿਹੜੇ ਪੀਸਫੁਲ ਪ੍ਰੋਟੈਸਟ ਨੂੰ ਇਹ ਰਿਪਰੈਜ਼ੈਂਟ ਕਰ ਰਹੇ ਆ, ਉਹਨਾਂ ਦੇ ਮਨ ਦੇ ਵਿੱਚ ਕੋਈ ਸਰਕਾਰ ਜਾਂ ਕਿਸੇ ਦੇ ਪ੍ਰਤੀ ਕੋਈ ਦਵੇਸ਼ ਨਾ ਆਵੇ, ਕਿ ਕੋਰਟ ਹੈ ਜਿਹੜੀ ਉਹ ਆਪਣਾ ਕੰਮ ਬਖੂਬੀ ਨਿਭਾ ਰਹੀ ਹੈ ਅਤੇ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਤਤਪਰ ਹੈ ਅਤੇ ਉਹਦੇ ਵਾਸਤੇ ਇੱਕ ਹਾਈ ਪਾਵਰਡ ਕਮੇਟੀ ਬਣਾਈ ਹੋਈ ਹੈ। ਤਾਂ ਇਹਦੇ 'ਤੇ ਏ ਜੀ ਨੇ ਕਿਹਾ ਕਿ ਉਹ ਜਿਹੜੇ ਕਿਸਾਨ ਆ ਉਹ ਹਾਈ ਪਾਵਰਡ ਕਮੇਟੀ ਕੋਲ ਨਹੀਂ ਜਾਣਾ ਚਾਹੁੰਦੇ ਅਤੇ ਉਹਦੀ ਗੱਲ ਨਹੀਂ ਸੁਣਨਾ ਚਾਹੁੰਦੇ। ਤਾਂ ਸੁਪਰੀਮ ਕੋਰਟ ਨੇ ਇਟਸੈਲਫ ਇਨਵਾਈਟ ਕੀਤੇ ਆ ਕਿ ਕਿਸਾਨ ਦੈਮਸੈਲਫ ਆ ਕੇ ਉਹ ਸੁਪਰੀਮ ਕੋਰਟ ਦੇ ਮੂਹਰੇ ਆਪਣੀ ਗੱਲ ਰੱਖੋ ਅਤੇ ਉਹਦੇ 'ਤੇ ਸੁਪਰੀਮ ਕੋਰਟ ਪੂਰੀ ਤਵੱਜੋ ਦੇਊਗੀ, ਜਿਹੜੀ ਰੀਜ਼ਨੇਬਲ ਮੰਗਾਂ ਹੋਣਗੀ। ਅਤੇ ਅੱਜ ਆਨਰੇਬਲ ਸੁਪਰੀਮ ਕੋਰਟ ਨੇ ਇਹ ਕੇਸ ਕੱਲ੍ਹ ਵਾਸਤੇ ਰੱਖ ਲਿਆ, ਕੱਲ੍ਹ ਨੂੰ ਦੋ ਵਜੇ। ਹਾਂਜੀ, ਅੱਜ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਸਾਡਾ ਕਿਸਾਨਾਂ ਦਾ ਪੀ I L ਜੋ ਉੱਥੇ ਐਸ ਐਲ ਪੀ ਦੇ ਫਾਰਮ 'ਚ ਗਈ ਹੋਈ ਹੈ, ਉਹਦੀ ਹੀਅਰਿੰਗ ਸੀਗੀ ਅਤੇ ਸੁਪਰੀਮ ਕੋਰਟ ਨੇ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਬੜੀ ਚਿੰਤਾ ਜਤਾਈ ਅਤੇ ਡੀ ਜੀ ਪੀ ਨੂੰ, ਐਡਵੋਕੇਟ ਜਨਰਲ ਨੂੰ ਕਿਹਾ ਕਿ ਤੁਸੀਂ ਡੀ ਜੀ ਪੀ ਨੂੰ ਕਹੋ ਕਿ ਇਹਨਾਂ ਨੂੰ ਜਿਹੜਾ ਐਡੀਕੁਏਟ ਟਰੀਟਮੈਂਟ ਹੈ ਉਹ ਛੇਤੀ ਤੋਂ ਛੇਤੀ ਪ੍ਰੋਵਾਈਡ ਕੀਤਾ ਜਾਵੇ, ਤਾਂ ਕਿ ਜਿਹੜੇ ਵਿੰਗ ਨੂੰ ਇਹ ਜਿਹੜੇ ਪੀਸਫੁਲ ਪ੍ਰੋਟੈਸਟ ਨੂੰ ਇਹ ਰਿਪਰੈਜ਼ੈਂਟ ਕਰ ਰਹੇ ਆ, ਉਹਨਾਂ ਦੇ ਮਨ ਦੇ ਵਿੱਚ ਕੋਈ ਸਰਕਾਰ ਜਾਂ ਕਿਸੇ ਦੇ ਪ੍ਰਤੀ ਕੋਈ ਦਵੇਸ਼ ਨਾ ਆਵੇ ਕਿ ਕੋਰਟ ਹੈ ਜਿਹੜੀ ਉਹ ਆਪਣਾ ਕੰਮ ਬਖੂਬੀ ਨਿਭਾ ਰਹੀ ਹੈ ਅਤੇ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਤਤਪਰ ਹੈ ਅਤੇ ਉਹਦੇ ਵਾਸਤੇ ਇੱਕ ਹਾਈ ਪਾਵਰਡ ਕਮੇਟੀ ਬਣਾਈ ਹੋਈ ਹੈ। ਤਾਂ ਇਹਦੇ 'ਤੇ ਏ ਜੀ ਨੇ ਕਿਹਾ ਕਿ ਉਹ ਜਿਹੜੇ ਕਿਸਾਨ ਆ ਉਹ ਹਾਈ ਪਾਵਰਡ ਕਮੇਟੀ ਕੋਲ ਨਹੀਂ ਜਾਣਾ ਚਾਹੁੰਦੇ ਅਤੇ ਉਹਦੀ ਗੱਲ ਨਹੀਂ ਸੁਣਨਾ ਚਾਹੁੰਦੇ। ਤਾਂ ਸੁਪਰੀਮ ਕੋਰਟ ਨੇ ਇਟਸੈਲਫ ਇਨਵਾਈਟ ਕੀਤੇ ਆ ਕਿ ਕਿਸਾਨ ਦੈਮਸੈਲਫ ਆ ਕੇ ਉਹ ਸੁਪਰੀਮ ਕੋਰਟ ਦੇ ਮੂਹਰੇ ਆਪਣੀ ਗੱਲ ਰੱਖੋ ਅਤੇ ਉਹਦੇ 'ਤੇ ਸੁਪਰੀਮ ਕੋਰਟ ਪੂਰੀ ਤਵੱਜੋ ਦੇਊਗੀ, ਜਿਹੜੀ ਰੀਜ਼ਨੇਬਲ ਮੰਗਾਂ ਹੋਣਗੀ। ਅਤੇ ਅੱਜ ਓਨਰੇਬਲ ਸੁਪਰੀਮ ਕੋਰਟ ਨੇ ਇਹ ਕੇਸ ਕੱਲ੍ਹ ਵਾਸਤੇ ਰੱਖ ਲਿਆ, ਕੱਲ੍ਹ ਨੂੰ ਦੋ ਵਜੇ ਹੁਣ ਇਹ ਕੇਸ ਟੇਕ ਅਪ ਹੋਊਗਾ। ਹਾਂਜੀ, ਅੱਜ ਓਨਰੇਬਲ ਸੁਪਰੀਮ ਕੋਰਟ ਦੇ ਵਿੱਚ ਸਾਡਾ ਕਿਸਾਨਾਂ ਦਾ ਪੀ I L ਜੋ ਉੱਥੇ ਐਸ ਐਲ ਪੀ ਦੇ ਫੋਰਮ 'ਚ ਗਈ ਹੋਈ ਹੈ, ਉਹਦੀ ਹੀਅਰਿੰਗ ਸੀਗੀ ਅਤੇ ਸੁਪਰੀਮ ਕੋਰਟ ਨੇ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਬੜੀ ਚਿੰਤਾ ਜਤਾਈ ਅਤੇ ਡੀ ਜੀ ਪੀ ਨੂੰ, ਐਡਵੋਕੇਟ ਜਨਰਲ ਨੂੰ ਕਿਹਾ ਕਿ ਤੁਸੀਂ ਡੀ ਜੀ ਪੀ ਨੂੰ ਕਹੋ ਕਿ ਇਹਨਾਂ ਨੂੰ ਜਿਹੜਾ ਐਡੀਕੁਏਟ ਟਰੀਟਮੈਂਟ ਹੈ ਉਹ ਛੇਤੀ ਤੋਂ ਛੇਤੀ ਪ੍ਰੋਵਾਈਡ ਕੀਤਾ ਜਾਵੇ, ਤਾਂ ਕਿ ਜਿਹੜੇ ਵਿੰਗ ਨੂੰ ਇਹ ਜਿਹੜੇ ਪੀਸਫੁਲ ਪ੍ਰੋਟੈਸਟ ਨੂੰ ਇਹ ਰਿਪਰੈਜ਼ੈਂਟ ਕਰ ਰਹੇ ਆ, ਉਹਨਾਂ ਦੇ ਮਨ ਦੇ ਵਿੱਚ ਕੋਈ ਸਰਕਾਰ ਜਾਂ ਕਿਸੇ ਦੇ ਪ੍ਰਤੀ ਕੋਈ ਦਵੇਸ਼ ਨਾ ਆਵੇ ਕਿ ਕੋਰਟ ਹੈ ਜਿਹੜੀ ਉਹ ਆਪਣਾ ਕੰਮ ਬਖੂਬੀ ਨਿਭਾ ਰਹੀ ਹੈ ਅਤੇ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਤਤਪਰ ਹੈ ਅਤੇ ਉਹਦੇ ਵਾਸਤੇ ਇੱਕ ਹਾਈ ਪਾਵਰਡ ਕਮੇਟੀ ਬਣਾਈ ਹੋਈ ਹੈ। ਤਾਂ ਇਹਦੇ 'ਤੇ ਏ ਜੀ ਨੇ ਕਿਹਾ ਕਿ ਉਹ ਜਿਹੜੇ ਕਿਸਾਨ ਆ ਉਹ ਹਾਈ ਪਾਵਰਡ ਕਮੇਟੀ ਕੋਲ ਨਹੀਂ ਜਾਣਾ ਚਾਹੁੰਦੇ ਅਤੇ ਉਹਦੀ ਗੱਲ ਨਹੀਂ ਸੁਣਨਾ ਚਾਹੁੰਦੇ। ਤਾਂ ਸੁਪਰੀਮ ਕੋਰਟ ਨੇ ਇਟਸੈਲਫ ਇਨਵਾਈਟ ਕੀਤੇ ਆ ਕਿ ਕਿਸਾਨ ਦੈਮਸੈਲਫ ਆ ਕੇ ਉਹ ਸੁਪਰੀਮ ਕੋਰਟ ਦੇ ਮੂਹਰੇ ਆਪਣੀ ਗੱਲ ਰੱਖੋ ਅਤੇ ਉਹਦੇ 'ਤੇ ਸੁਪਰੀਮ ਕੋਰਟ ਪੂਰੀ ਤਵੱਜੋ ਦੇਊਗੀ, ਜਿਹੜੀ ਰੀਜ਼ਨੇਬਲ ਮੰਗਾਂ ਹੋਣਗੀ। ਅਤੇ ਅੱਜ ਓਨਰੇਬਲ ਸੁਪਰੀਮ ਕੋਰਟ ਨੇ ਇਹ ਕੇਸ ਕੱਲ੍ਹ ਵਾਸਤੇ ਰੱਖ ਲਿਆ, ਕੱਲ੍ਹ ਨੂੰ ਦੋ।
ਤਾਂ ਤੁਸੀਂ ਸੁਣਿਆ ਵਕੀਲ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਆ। ਦਰਅਸਲ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਤੇ ਰਤਨਪੁਰਾ, ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਕਿਸਾਨੀ ਮੋਰਚਾ ਲੱਗਿਆ ਹੋਇਆ। ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਹੈ, ਦੂਜੇ ਪਾਸੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਮੰਗ ਹੈ, ਲਖੀਮਪੁਰ ਖੀਰੀ ਦਾ ਇਨਸਾਫ ਲੈਣ ਦੀ ਮੰਗ ਹੈ, ਜੋ ਨਰੇਗਾ ਮਜ਼ਦੂਰ ਆ ਉਹਨਾਂ ਦੀ ਦਿਹਾੜੀ ਵਧਾਉਣ ਦੀ ਮੰਗ ਹੈ, ਹੋਰ ਕਈ ਮੰਗਾਂ ਜਿਹੜੀਆਂ ਬਾਰਾਂ ਮੰਗਾਂ ਨੂੰ ਲੈ ਕੇ ਕਿਸਾਨੀ ਮੋਰਚਾ ਲੱਗਿਆ ਹੋਇਆ। ਪਰ ਕੇਂਦਰ ਸਰਕਾਰ ਜੋ ਵਾਅਦਾ ਕਰ ਚੁੱਕੀ ਸੀ ਪਿਛਲੇ ਅੰਦੋਲਨ ਦੇ ਵਿੱਚ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਅਸੀਂ ਦੇਵਾਂਗੇ, ਉਹ ਵਾਅਦੇ ਤੋਂ ਮੁੱਕਰ ਗਈ, ਜਿਸ ਦੇ ਕਰਕੇ ਕਿਸਾਨਾਂ ਨੂੰ ਦੁਬਾਰਾ ਤੋਂ ਸੜਕਾਂ ਦੇ ਉੱਤੇ ਆਉਣਾ ਪਿਆ। ਤਾਂ ਕਿਸਾਨ ਸੜਕਾਂ ਦੇ ਉੱਤੇ ਡਟੇ ਨੇ। ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਿਆ। ਅਜਿਹੀ ਠੰਡ ਜਿਹੜੀ ਆ ਜਿੱਥੇ ਲੋਕ ਰਜਾਈਆਂ ਦੇ ਵਿੱਚੋਂ ਨਹੀਂ ਨਿਕਲਦੇ, ਉੱਥੇ ਕਿਸਾਨ ਦੇਸ਼ ਦਾ ਅੰਨਦਾਤਾ ਟਰਾਲੀਆਂ ਦੇ ਵਿੱਚ ਪਿਆ, ਲੋਹੇ ਦੀ ਟਰਾਲੀਆਂ ਦੇ ਵਿੱਚ ਪਿਆ, ਪਰਾਲੀ ਵਿਛਾ ਕੇ ਪਿਆ, ਸੜਕਾਂ ਦੇ ਉੱਤੇ ਪਿਆ ਕਿਸਾਨ ਦੇਸ਼ ਦਾ ਅੰਨਦਾਤਾ। ਇੱਕ ਪਾਸੇ ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ, ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਅੰਨ ਤੋਂ ਬਿਨਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਚੌਵੀ ਦਿਨਾਂ ਤੋਂ ਬੈਠੇ ਨੇ ਮਰਨ ਵਰਤ ਦੇ ਉੱਤੇ। ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਇਕੱਠ ਵਧਣਾ ਸ਼ੁਰੂ ਹੋ ਚੁੱਕਿਆ। ਕਲਾਕਾਰ, ਸਮਾਜ ਸੇਵੀ, ਸਿਆਸਤਦਾਨ ਸਾਰੇ ਜਿਹੜੇ ਨੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਡਾਕਟਰਾਂ ਦੇ ਵੱਲੋਂ ਵੀ ਚਿੰਤਾ ਜ਼ਾਹਰ ਕੀਤੀ ਆ, ਸੁਪਰੀਮ ਕੋਰਟ ਦੇ ਵੱਲੋਂ ਵੀ ਜਗਜੀਤ ਡੱਲੇਵਾਲ ਦੀ ਚਿੰਤਾ, ਸਿਹਤ ਦੀ ਜਿਹੜੀ ਚਿੰਤਾ ਜ਼ਾਹਰ ਕੀਤੀ। ਆਖਰ ਕਦੋਂ ਤੱਕ ਇਹ ਮਰਨ ਵਰਤ ਖਤਮ ਹੋਵੇਗਾ? ਕਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰਦੀ ਆ? ਕੀ ਸੁਪਰੀਮ ਕੋਰਟ ਦੇ ਇਸ ਹੁਕਮ ਤੋਂ ਬਾਅਦ ਕਿਸਾਨ ਜਿਹੜੇ ਗੱਲਬਾਤ ਕਰਨ ਦੇ ਲਈ ਤਿਆਰ ਹੋਣਗੇ? ਗੱਲਬਾਤ ਸੁਪਰੀਮ ਕੋਰਟ ਦੇ ਵਿੱਚ ਜਦੋਂ ਹੋਵੇਗੀ, ਕੀ ਫਿਰ ਸੁਪਰੀਮ ਕੋਰਟ ਦਾ ਕੋਈ ਤਾਂ ਤੁਸੀਂ ਸੁਣਿਆ ਵਕੀਲ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਆ। ਦਰਅਸਲ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਤੇ ਰਤਨਪੁਰਾ, ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਕਿਸਾਨੀ ਮੋਰਚਾ ਲੱਗਿਆ ਹੋਇਆ। ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਹੈ, ਦੂਜੇ ਪਾਸੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਮੰਗ ਹੈ, ਲਖੀਮਪੁਰ ਖੀਰੀ ਦਾ ਇਨਸਾਫ ਲੈਣ ਦੀ ਮੰਗ ਹੈ, ਜੋ ਨਰੇਗਾ ਮਜ਼ਦੂਰ ਆ ਉਹਨਾਂ ਦੀ ਦਿਹਾੜੀ ਵਧਾਉਣ ਦੀ ਮੰਗ ਹੈ, ਹੋਰ ਕਈ ਮੰਗਾਂ ਜਿਹੜੀਆਂ ਬਾਰਾਂ ਮੰਗਾਂ ਨੂੰ ਲੈ ਕੇ ਕਿਸਾਨੀ ਮੋਰਚਾ ਲੱਗਿਆ ਹੋਇਆ। ਪਰ ਕੇਂਦਰ ਸਰਕਾਰ ਜੋ ਵਾਅਦਾ ਕਰ ਚੁੱਕੀ ਸੀ ਪਿਛਲੇ ਅੰਦੋਲਨ ਦੇ ਵਿੱਚ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਅਸੀਂ ਦੇਵਾਂਗੇ, ਉਹ ਵਾਅਦੇ ਤੋਂ ਮੁੱਕਰ ਗਈ, ਜਿਸ ਦੇ ਕਰਕੇ ਕਿਸਾਨਾਂ ਨੂੰ ਦੁਬਾਰਾ ਤੋਂ ਸੜਕਾਂ ਦੇ ਉੱਤੇ ਆਉਣਾ ਪਿਆ। ਤਾਂ ਕਿਸਾਨ ਸੜਕਾਂ ਦੇ ਉੱਤੇ ਡਟੇ ਨੇ। ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਿਆ। ਅਜਿਹੀ ਠੰਡ ਜਿਹੜੀ ਆ ਜਿੱਥੇ ਲੋਕ ਰਜਾਈਆਂ ਦੇ ਵਿੱਚੋਂ ਨਹੀਂ ਨਿਕਲਦੇ, ਉੱਥੇ ਕਿਸਾਨ ਦੇਸ਼ ਦਾ ਅੰਨਦਾਤਾ ਟਰਾਲੀਆਂ ਦੇ ਵਿੱਚ ਪਿਆ, ਲੋਹੇ ਦੀ ਟਰਾਲੀਆਂ ਦੇ ਵਿੱਚ ਪਿਆ, ਪਰਾਲੀ ਵਿਛਾ ਕੇ ਪਿਆ, ਸੜਕਾਂ ਦੇ ਉੱਤੇ ਪਿਆ ਕਿਸਾਨ ਦੇਸ਼ ਦਾ ਅੰਨਦਾਤਾ। ਇੱਕ ਪਾਸੇ ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ, ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਅੰਨ ਤੋਂ ਬਿਨਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਚੌਵੀ ਦਿਨਾਂ ਤੋਂ ਬੈਠੇ ਨੇ ਮਰਨ ਵਰਤ ਦੇ ਉੱਤੇ। ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਇਕੱਠ ਵਧਣਾ ਸ਼ੁਰੂ ਹੋ ਚੁੱਕਿਆ। ਕਲਾਕਾਰ, ਸਮਾਜ ਸੇਵੀ, ਸਿਆਸਤਦਾਨ ਸਾਰੇ ਜਿਹੜੇ ਨੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਡਾਕਟਰਾਂ ਦੇ ਵੱਲੋਂ ਵੀ ਚਿੰਤਾ ਜ਼ਾਹਰ ਕੀਤੀ ਆ, ਸੁਪਰੀਮ ਕੋਰਟ ਦੇ ਵੱਲੋਂ ਵੀ ਜਗਜੀਤ ਡੱਲੇਵਾਲ ਦੀ ਚਿੰਤਾ, ਸਿਹਤ ਦੀ ਜਿਹੜੀ ਚਿੰਤਾ ਜ਼ਾਹਰ ਕੀਤੀ। ਆਖਰ ਕਦੋਂ ਤੱਕ ਇਹ ਮਰਨ ਵਰਤ ਖਤਮ ਹੋਵੇਗਾ? ਕਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰਦੀ ਆ? ਕੀ ਸੁਪਰੀਮ ਕੋਰਟ ਦੇ ਇਸ ਹੁਕਮ ਤੋਂ ਬਾਅਦ ਕਿਸਾਨ ਜਿਹੜੇ ਗੱਲਬਾਤ ਕਰਨ ਦੇ ਲਈ ਤਿਆਰ ਹੋਣਗੇ? ਗੱਲਬਾਤ ਸੁਪਰੀਮ ਕੋਰਟ ਦੇ ਵਿੱਚ ਜਦੋਂ ਹੋਵੇਗੀ, ਕੀ ਫਿਰ ਸੁਪਰੀਮ ਕੋਰਟ ਦਾ ਕੋਈ ਅਜਿਹਾ ਫੈਸਲਾ ਕਿਸਾਨਾਂ ਦੇ ਹੱਕ ਦੇ ਵਿੱਚ ਆਵੇਗਾ ਜਿਸ ਤੋਂ ਬਾਅਦ